ਇਸ ਹਰਕਤ ਤੋਂ ਬਾਅਦ ਇੱਕ ਚੀਜ਼ ਸਪਸ਼ਟ ਹੋ ਗਈ, ਕਹਿੰਦੇ ਨੇ ਹੁੰਦੇ ਪੰਜਾਬੀ ਹੀ ਪੰਜਾਬੀ ਦਾ ਵੈਰੀ ਆ, ਇਹ ਚੀਜ਼ ਸਪਸ਼ਟ ਕਰ ਅੱਜ ਹੋਇਆ ਤਾਂ ਕਦੇ ਵੀ ਇਹ ਚੀਜ਼ ਨਹੀਂ ਹੋਈ ਸੀ। ਔਰ ਇਹਨੂੰ ਇਦਾਂ ਦੀ ਐਗਜ਼ਾਮਪਲ ਬਣਾਉਣਾ ਚਾਹੀਦਾ ਕਿ ਅੱਗੇ ਤੋਂ ਇਸ ਕੰਟਰੀ ਦੇ ਵਿੱਚ ਤਾਂ ਕੀ ਪੂਰੀ ਦੁਨੀਆ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਕੰਮ ਨਾ ਕਰੇ। ਨਿਊਜ਼ੀਲੈਂਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਜਿਹੜਾ ਆਪਣਾ ਨਗਰ ਕੀਰਤਨ ਰੋਕਿਆ ਗਿਆ, ਉਹਦੀ ਵੀਡੀਓ ਸਾਰਿਆਂ ਨੂੰ ਦੇਖੀਆਂ ਹੋਣੀਆਂ, ਸਾਹਮਣੇ ਆ ਰਹੀਆਂ। ਕਿਹਦੇ ਵੱਲੋਂ ਕਰਵਾਇਆ ਗਿਆ ਸੀ ਉਹ ਵੀ ਸਾਰਿਆਂ ਨੂੰ ਪਤਾ ਲੱਗੀ ਚੁੱਕਿਆ ਕਿ ਬਰਿਆਨ ਤਮਾਕੀ ਨਾਂ ਦਾ ਵਿਅਕਤੀ ਸੀ, ਜਿਹੜਾ ਕਿ ਇਦਾਂ ਦੀਆਂ ਹੀ ਹਰਕਤਾਂ ਕਰਦਾ ਰਹਿੰਦਾ ਤੇ ਉਹ ਇੱਕ ਕੱਟੜਪੰਥੀ ਆ, ਜਿਹਦੇ ਕਰਕੇ ਉਹ ਇਦਾਂ ਦੇ ਲਾਈਮਲਾਈਟ ਦੇ ਵਿੱਚ ਰਹਿੰਦਾ, ਕਦੇ ਕਿਸੇ ਸਮਾਗਮ ਦੇ ਵਿੱਚ ਜਾ ਕੇ ਖਲਲ ਪਾਉਂਦਾ, ਕਦੇ ਕਿਸੇ ਸਮਾਗਮ ਦੇ ਵਿੱਚ ਪਾਉਂਦਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਤੇ ਉਹ ਕਿਸ ਤਰ੍ਹਾਂ ਲੋਕਾਂ ਦੇ ਬ੍ਰੇਨ ਵਾਸ਼ ਕਰਕੇ ਉਹ ਪੰਜਾਹ ਸੱਠ ਮੁੰਡਿਆਂ ਨੂੰ ਲੈ ਕੇ ਆਇਆ ਤੇ ਆਪਣੇ ਨਗਰ ਕੀਰਤਨ ਦੇ ਅੱਗੇ ਆ ਕੇ ਹਾਕਾ ਸਟਾਈਲ ਦੇ ਵਿੱਚ ਉਹਨਾਂ ਨੇ ਨਾਅਰੇਬਾਜ਼ੀ ਕੀਤੀ ਤੇ ਉੱਤੇ ਲਿਖਿਆ ਹੋਇਆ ਸੀਗਾ ਕਿ ਇਹ ਨਿਊਜ਼ੀਲੈਂਡ ਆ, ਇਹ ਭਾਰਤ ਨਹੀਂ, ਇਹ ਇੰਡੀਆ ਨਹੀਂ, ਵਾਪਸ ਚਲੇ ਜਾਓ, ਇਹ ਉਹ ਫਲਾਣਾ ਢਿਮਕਾਣਾ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ। ਪਤਾ ਨਹੀਂ ਕਿਸੇ ਦਾ ਦਿਮਾਗ ਦੇ ਵਿੱਚ ਕੀ ਚੱਲਦਾ ਹੁੰਦਾ, ਕਿਸੇ ਦੇ ਕੀ ਨਹੀਂ ਚੱਲਦਾ ਹੁੰਦਾ, ਪਰ ਇਸ ਹਰਕਤ ਤੋਂ ਬਾਅਦ ਇੱਕ ਚੀਜ਼ ਸਪਸ਼ਟ ਹੋ ਗਈ, ਕਹਿੰਦੇ ਨੇ ਹੁੰਦੇ ਪੰਜਾਬੀ ਹੀ ਪੰਜਾਬੀ ਦਾ ਵੈਰੀ ਆ, ਇਹ ਚੀਜ਼ ਸਪਸ਼ਟ ਕਰਤੀ। ਮੈਂ ਬਹੁਤ ਇਦਾਂ ਦੀਆਂ ਵੀਡੀਓਜ਼ ਦੇਖੀਆਂ, ਮੈਂ ਹਮੇਸ਼ਾ ਹੀ ਉਹਨਾਂ ਦੇ ਨੀਚੇ ਕਮੈਂਟਸ ਦੇਖਦਾ ਹੁੰਦਾ ਹੈ ਤੇ ਤੁਸੀਂ ਵੀ ਉਹ ਕਮੈਂਟਸ ਦੇਖੇ ਹੋਣੇ ਆ ਕਿ ਕਿੰਨੇ ਜ਼ਿਆਦਾ ਕਮੈਂਟਸ ਤਾਂ ਇਹ ਆਏ ਹੋਏ ਸੀਗੇ ਕਿ ਚਲੋ ਜੋ ਹੋਇਆ ਬਹੁਤ ਹੀ ਜ਼ਿਆਦਾ ਗਲਤ ਹੋਇਆ, ਇਦਾਂ ਨਹੀਂ ਹੋਣਾ ਚਾਹੀਦਾ। ਪਰ ਜੋ ਕਮੈਂਟ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਆ, ਉਹ ਇਹ ਕਮੈਂਟ ਸੀਗੇ ਕਿ ਆਪਣੇ ਹੀ ਪੰਜਾਬੀਆਂ ਨੇ ਇਹ ਚੀਜ਼ਾਂ ਲਿਖੀਆਂ ਹੋਈਆਂ ਕਿ ਇਹ ਆਪਣੀ ਧਰਤੀ ਨਹੀਂ, ਇਹ ਉਹਨਾਂ ਦਾ ਦੇਸ਼ ਆ, ਤੁਸੀਂ ਨਾ ਉਹਨਾਂ ਦੇ ਘਰਾਂ 'ਚ ਗੰਦ ਪਾਓ, ਇਹ ਨਾ ਕਰੋ, ਵੋ ਨਾ ਕਰੋ। ਗੱਲਾਂ ਕੌੜੀਆਂ ਪਰ ਸੱਚੀਆਂ। ਸਮਝ ਨਹੀਂ ਲੱਗਦੀ ਪਈ ਹੁਣ ਆਪਣੇ ਹੀ ਲੋਕ ਆਪਾਂ ਨੂੰ ਭੰਡਣ ਲੱਗ ਗਏ ਸੋਸ਼ਲ ਮੀਡੀਆ ਦੇ ਉੱਪਰ। ਉਸ ਇਨਸਾਨ ਨੇ ਤਾਂ ਜੋ ਕਰਨਾ ਸੀ ਕਰਨਾ ਸੀ, ਉਹ ਤਾਂ ਕੱਟੜਪੰਥੀ ਹੈ ਹੀ, ਉਸ ਸਮਰੋਹ ਉਹਨਾਂ ਦਾ ਪੂਰਾ ਗੈਂਗ ਹੈ, ਇਸ, ਇਸ ਤਰੀਕੇ ਦੇ ਨਾਲ ਕੰਮ ਕਰਦੇ ਆ ਉਹ, ਉਹਨਾਂ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਜਿਹੜੇ ਆਪਣੇ ਲੋਕ ਆ, ਕਮੈਂਟਾਂ ਦੇ ਉੱਤੇ ਪਿੱਛੇ ਨਾਂ ਲਿਖਿਆ ਹੁੰਦਾ ਸਿੰਘ ਤੇ ਤੁਸੀਂ ਕਮੈਂਟ ਕਰ ਰਹੇ ਹੋ, ਆਪਣੇ ਗੁਰੂ ਆਪਣੇ ਪਿਓ ਨੂੰ ਰੋਕਿਆ ਗਿਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਆਪਾਂ ਜਾ ਰਹੇ ਆ, ਨਗਰ ਕੀਰਤਨ ਸਾਹਿਬ ਲੈ ਕੇ ਜਾ ਰਹੇ ਆ ਤੇ ਉਹਨਾਂ ਨੂੰ ਰੋਕਿਆ ਗਿਆ ਤੇ ਤੁਸੀਂ ਥੱਲੇ ਕਮੈਂਟ ਕੀ ਕਰ ਰਹੇ ਹੋ, ਉਹਨਾਂ ਦੀ ਧਰਤੀ, ਉਹਨਾਂ ਦਾ ਇਹ ਆ, ਉਹਨਾਂ ਦਾ ਉਹ। ਬਾਈ ਆਪਾਂ ਵੀ ਉੱਥੇ ਰਹਿ ਰਹੇ ਆ, ਆਪਾਂ ਵੀ ਉਹਨਾਂ ਦੀ ਸਰਕਾਰ ਦੇ ਲਈ, ਉਹਨਾਂ ਦੀ ਇਕਨੋਮੀ ਦੇ ਲਈ ਕੰਟਰੀਬਿਊਟ ਕਰ ਰਹੇ ਆ। ਆਪਾਂ ਨੂੰ ਉਹਨਾਂ ਨੇ ਬੁਲਾਇਆ ਕਿ ਇੱਥੇ ਆਓ ਕੰਮ ਕਰੋ, ਆਪਾਂ ਉੱਥੇ ਕੰਮ ਕਰਦੇ ਆ, ਪੂਰੇ ਰਾਈਟਸ ਨੇ ਆਪਣੇ ਕੋਲ ਸਾਰਾ ਕੁਝ ਕਰਨ ਦੇ ਲਈ। ਔਰ ਇਹ ਕੋਈ ਐਦਾਂ ਨਹੀਂ ਕਿ ਚੱਕਿਆ ਜੀ ਆਪਾਂ ਨਗਰ ਕੀਰਤਨ ਸਾਹਿਬ ਕੱਢਤਾ ਹੀ, ਕਿਸੇ ਨੂੰ ਪੁੱਛਿਆ ਨਹੀਂ, ਕਿਸੇ ਕਿਸੇ ਨੂੰ ਪੁੱਛਿਆ ਨਹੀਂ। ਉੱਥੋਂ ਪੂਰੀ ਪਰਮਿਸ਼ਨ ਲੈਣੀ ਪੈਂਦੀ ਆ, ਸਰਕਾਰਾਂ ਦੀ ਮਨਜ਼ੂਰੀ ਤੋਂ ਬਿਨਾਂ ਉੱਥੇ ਪੱਤੇ ਵੀ ਨਹੀਂ ਹਿਲਦੇ, ਤੁਹਾਨੂੰ ਸਾਰਾ ਕੁਝ ਪਤਾ ਹੀ ਆ। ਫਿਰ ਇਹ ਕਿਉਂ ਕਹਿ ਰਹੇ ਆਪਣੇ ਲੋਕ ਵੀ ਤੁਸੀਂ ਗੰਦ ਪਾਇਆ? ਅਸੀਂ ਗੰਦ ਨਹੀਂ ਪਾਇਆ, ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰਦੇ ਪਏ, ਅਸੀਂ ਦੱਸਦੇ ਪਏ ਆ ਆਪਣੇ ਧਰਮ ਦੇ ਬਾਰੇ 'ਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਤੁਹਾਨੂੰ ਸਮਝ ਆਉਣੀ ਚਾਹੀਦੀ ਆ, ਜਦੋਂ ਤੁਸੀਂ ਹੀ ਸਾਡੀਆਂ ਜੜ੍ਹਾਂ 'ਚ ਬੈਠੇ ਆ ਤਾਂ ਸਾਨੂੰ ਹੋਰਾਂ ਦੁਸ਼ਮਣਾਂ ਦੀ ਕੀ ਜ਼ਰੂਰਤ ਆ? ਸਾਨੂੰ ਤਾਂ ਆਪਣਿਆਂ ਨੇ ਹੀ ਥੱਲਿਓਂ ਜੜ੍ਹਾਂ 'ਚੋਂ ਖੋਖਲਾ ਕਰਤਾ।
ਇਹ ਚੀਜ਼ ਸਮਝ ਨਹੀਂ ਲੱਗਦੀ ਪਈ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੁਹਾਨੂੰ ਪਤਾ ਕਿ ਉੱਥੇ ਪਰਮਿਸ਼ਨ ਲਿੱਤੀ ਜਾਂਦੀ ਹੈ ਬਕਾਇਦਾ, ਅਗਰ ਉਹ ਪਰਮਿਸ਼ਨ ਦਿੰਦੇ ਆ ਫੇਰ ਹੀ ਉੱਥੇ ਇੱਦਾਂ ਦਾ ਕੋਈ ਸਮਾਰੋਹ ਜਾਂ ਸਮਾਗਮ ਕੀਤੇ ਜਾਂਦੇ ਆ, ਅਦਰਵਾਈਜ਼ ਤੁਹਾਨੂੰ ਪਤਾ ਕੋਈ ਵੀ ਉੱਥੇ ਬਾਹਰ ਨਹੀਂ ਨਿਕਲ ਸਕਦਾ ਅਗਰ ਸਰਕਾਰ ਨਾ ਚਾਹਵੇ। ਸਾਰਾ ਕੁਝ ਉਹਨਾਂ ਦੀ ਅਥਾਰਟੀ ਦੇ ਨਾਲ, ਉਹਨਾਂ ਦੀ ਮਨਜ਼ੂਰੀ ਦੇ ਨਾਲ ਹੀ ਹੁੰਦਾ। ਕਿਉਂ ਉੱਥੇ ਸਰ ਉੱਥੇ ਪੁਲਿਸ ਨੇ ਜਿਹੜਾ ਪ੍ਰੋਟੈਕਟ ਕੀਤਾ ਨਗਰ ਕੀਰਤਨ ਸਾਹਿਬ ਨੂੰ, ਕਿਉਂ ਨਹੀਂ ਉੱਥੇ ਕੋਈ ਹੁੱਲੜਬਾਜ਼ੀ ਹੋਣ ਦਿੱਤੀ? ਕਿਉਂਕਿ ਉੱਥੇ ਸਰ ਉਹਨਾਂ ਦੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀਗੀ, ਕਿਉਂਕਿ ਆਪਣੇ ਨਗਰ ਕੀਰਤਨ ਦੇ ਲਈ ਉੱਥੇ ਪਰਮਿਸ਼ਨ ਲਿੱਤੀ ਸੀ ਕਿ ਅਸੀਂ ਇਸ ਰੂਟ ਤੋਂ ਇਸ ਰੂਟ ਦੀ ਜਾਣਾ। ਮਨਰੇਵਾ ਗੁਰਦੁਆਰਾ ਸਾਹਿਬ ਤੋਂ ਇਹ ਚੱਲੇ ਸੀਗੇ, ਪਰ ਦੇਖ ਹੀ ਸਕਦੇ ਹੋ ਤੁਸੀਂ ਪੰਦਰਾਂ ਵੀਹ ਮਿੰਟ ਉਹ ਬੰਦਿਆਂ ਨੇ ਖਲਲ ਪਾਇਆ, ਉਹਨਾਂ ਨੇ ਪ੍ਰਦਰਸ਼ਨ ਕੀਤਾ ਤੇ ਆਪਣੇ ਸਿੰਘਾਂ ਨੇ, ਆਪਣੀ ਸੰਗਤ ਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਏ ਆ ਤੇ ਇਸ ਤੋਂ ਜ਼ਿਆਦਾ ਹੋਰ ਕੁਝ ਵੀ ਨਹੀਂ ਕੀਤਾ, ਜੋ ਕਿ ਇੱਕ ਬਹੁਤ ਵਧੀਆ ਗੱਲ ਆ। ਉੱਥੋਂ ਦੇ ਜਿਹੜੇ ਪੁਲਿਸ ਮਿਨਿਸਟਰ ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਕਿ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਆ ਸਿੱਖ ਸੰਗਤ ਦਾ, ਜਿਨ੍ਹਾਂ ਨੇ ਕੋਈ ਐਦਾਂ ਦੀ ਹਰਕਤ ਨਹੀਂ ਕੀਤੀ ਕਿ ਇਸ ਜੋ ਇਹ ਹਾਦਸਾ ਹੋਇਆ ਇਹਨੂੰ ਕੋਈ ਭਿਆਨਕ ਰੂਪ ਮਿਲ ਸਕਦਾ ਜਾਂ ਕੋਈ ਐਦਾਂ ਦੀ ਅਣਹੋਣੀ ਹੋ ਜਾਂਦੀ ਜਿਹਦੇ ਨਾਲ ਕੋਈ ਮਾਹੌਲ ਜ਼ਿਆਦਾ ਵੱਡਾ ਖਰਾਬ ਹੋ ਜਾਂਦਾ। ਹੁਣ ਤੁਸੀਂ ਖੁਦ ਦੇਖ ਲਓ ਕਿ ਉੱਥੇ ਕਿੰਨੇ ਲੋਕ ਰਹਿੰਦੇ ਆ ਨਿਊਜ਼ੀਲੈਂਡ ਦੇ ਵਿੱਚ। ਇਹ ਤਾਂ ਹੈ ਨਹੀਂ ਕਿ ਸਿਰਫ ਸਿਰਫ ਇਹ ਪੰਜਾਹ ਹੀ ਬੰਦੇ ਸੀਗੇ, ਇਹਨਾਂ ਨੂੰ ਕੋਈ ਪੈਸੇ ਦੇ ਕੇ ਜਾਂ ਇਹਨਾਂ ਦਾ ਦਿਮਾਗ ਖਰਾਬ ਕਰਕੇ ਵੀ ਇਹਨਾਂ ਨੂੰ ਲੈ ਕੇ ਆ ਜਾ ਸਕਦਾ। ਅਗਰ ਵਾਕਈ ਹੀ ਉੱਥੋਂ ਦੇ ਲੋਕ ਗੋਰੇ ਦੁਖੀ ਹੁੰਦੇ ਜਾਂ ਵਾਕਈ ਉਹਨਾਂ ਨੂੰ ਇਸ ਚੀਜ਼ ਦੇ ਨਾਲ ਕੋਈ ਪ੍ਰੋਬਲਮ ਹੁੰਦੀ ਤਾਂ ਉੱਥੇ ਸਿਰਫ ਉਹ ਇਹ ਤੀਹ ਪੈਂਤੀ ਛਲਾਰੂ ਨਹੀਂ ਆਣੇ ਸੀ, ਉਸ ਤੇ ਇਸ ਤੋਂ ਵੀ ਵੱਧ ਬੰਦੇ ਆਣੇ ਸੀਗੇ ਔਰ ਉਹ ਪ੍ਰੋਟੈਸਟ ਉਹਨਾਂ ਨੇ ਕਰਨਾ ਸੀਗਾ। ਔਰ ਦੇਖਿਆ ਜਾਵੇ ਤਾਂ ਉਹਨਾਂ ਨੇ ਗੁਰਦੁਆਰੇ ਹੀ ਨਹੀਂ ਵੜਨ ਦੇਣੇ ਸੀਗੇ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ। ਇਹ ਸਿਰਫ ਸਿਰਫ ਸ਼ਰਾਰਤੀ ਅਨਸਰਾਂ ਦਾ ਕੰਮ ਹੁੰਦਾ, ਜਿਨ੍ਹਾਂ ਨੂੰ ਸਹਿ ਦਿੰਦੇ ਆ, ਜਿਨ੍ਹਾਂ ਨੂੰ ਸ਼ਹਿ ਦਿੰਦੇ ਆ ਆਪਣੇ ਵਰਗੇ, ਆਪਣੇ ਵਰਗੇ ਪੰਜਾਬੀ ਜਿਹੜੇ ਥੱਲੇ ਕਮੈਂਟਾਂ ਦੇ ਵਿੱਚ ਉਹਨਾਂ ਦੀ ਸਪੋਰਟ ਕਰਦੇ ਪਏ ਆ, ਉਹਨਾਂ ਦਾ ਦੇਸ਼ ਨਹੀਂ, ਇਹਨਾਂ ਦਾ ਦੇਸ਼ ਨਹੀਂ। ਉਹ ਬਾਈ ਉਹਨਾਂ ਦਾ ਦੇਸ਼ ਨਹੀਂ, ਸਾਨੂੰ ਵੀ ਪਤਾ ਹੀ ਆ ਉਹਨਾਂ ਦਾ ਦੇਸ਼ ਨਹੀਂ, ਪਰ ਸਾਨੂੰ ਉਹਨਾਂ ਨੇ ਬੁਲਾਇਆ ਇੱਥੇ ਕੰਮ ਕਰਨ ਦੇ ਲਈ, ਸਾਡੇ ਬਿਨਾਂ ਸਰਦਾ ਨਹੀਂ ਉਹਨਾਂ ਦਾ, ਅਸੀਂ ਤਾਂ ਇੱਥੇ ਆਏ ਹੋਏ ਆ। ਔਰ ਸਾਡੇ ਪਿਓ ਬਾਰੇ, ਸਾਡੇ ਗੁਰੂਆਂ ਬਾਰੇ ਕੁਝ ਕਹਿ ਦੇਵੇ ਅਸੀਂ ਇਹ ਬਰਦਾਸ਼ਤ ਵੀ ਨਹੀਂ ਕਰਦੇ। ਪਰ ਫਿਰ ਵੀ ਸਾਡੇ ਹੁਣ ਸਿੱਖ ਸੰਗਤ ਦੇ ਜਿਹੜੇ ਮੋਹਰੀ ਸੀਗੇ ਜਾਂ ਉੱਥੇ ਗੁਰਦੁਆਰਾ ਕਮੇਟੀਆਂ ਦੇ ਪ੍ਰਧਾਨ ਆ, ਹੁਣ ਇਸ ਚੀਜ਼ ਦੇ ਉੱਤੇ ਸਭ ਤੋਂ ਵੱਡਾ ਐਕਸ਼ਨ ਲੈਣਾ ਚਾਹੀਦਾ ਹੈ ਕਿ ਜੇ ਉਹ ਅੱਜ ਹੋਇਆ ਤਾਂ ਕਦੇ ਵੀ ਇਹ ਚੀਜ਼ ਨਹੀਂ ਹੋਈ ਸੀ ਔਰ ਇਹਨੂੰ ਇੱਦਾਂ ਦੀ ਐਗਜ਼ਾਮਪਲ ਬਣਾਉਣਾ ਚਾਹੀਦਾ ਕਿ ਅੱਗੇ ਤੋਂ ਇਸ ਕੰਟਰੀ ਦੇ ਵਿੱਚ ਤਾਂ ਕੀ ਪੂਰੀ ਦੁਨੀਆ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਕੰਮ ਨਾ ਕਰੇ। ਇੰਨਾ ਪ੍ਰੈਸ਼ਰ ਕਰਨਾ ਚਾਹੀਦਾ ਸਰਕਾਰਾਂ ਦੇ ਉੱਪਰ ਕਿ ਉਹਨਾਂ ਨੂੰ ਵਾਕਈ ਅਰੈਸਟ ਕੀਤਾ ਜਾਂ ਕੁਛ ਕੀਤਾ, ਕੋਈ ਤਾਂ ਕੋਈ ਇੱਦਾਂ ਦੀ ਕਾਰਵਾਈ ਕਰਵਾਉਣੀ ਚਾਹੀਦੀ ਆ। ਉੱਥੇ ਹੁਣ ਉਹਨਾਂ ਦਾ ਕੰਮ ਵੱਧ ਗਿਆ ਔਰ ਉਹਨਾਂ ਨੂੰ ਸਿਰ ਲਾ ਕੇ ਸੋਚਣਾ ਪਵੇਗਾ ਜਿੰਨੀਆਂ ਵੀ ਸਿੱਖ ਜਥੇਬੰਦੀਆਂ। ਤੁਹਾਨੂੰ ਪਤਾ ਕਿ ਪੰਜਾਬ ਤੋਂ ਵੀ ਸਿੱਖ ਜਥੇਬੰਦੀਆਂ ਦੇ ਅਲੱਗ-ਅਲੱਗ ਮੰਤਰੀਆਂ ਦੇ ਬਿਆਨਬਾਜ਼ੀ ਆ ਰਹੀ ਆ, ਪਰ ਤੁਹਾਨੂੰ ਪਤਾ ਕਿ ਉੱਥੋਂ ਦੀ ਸਰਕਾਰ ਔਰ ਇੱਥੋਂ ਦੀ ਬਿਆਨਬਾਜ਼ੀ ਕੁਛ ਮੇਲ ਨਹੀਂ ਖਾਂਦੀ। ਪਰ ਹੁਣ ਇਹ ਆ ਕਿ ਪ੍ਰੈਸ਼ਰਾਈਜ਼ ਕਰਨਾ ਪਵੇਗਾ ਤਾਂ ਕਿ ਹੋਰ ਅੱਗੇ ਤੋਂ ਇਦਾਂ ਦੀ ਕੋਈ ਕਾਂਡ ਨਾ ਹੋਵੇ। ਤੁਹਾਨੂੰ ਪਤਾ ਕਿ ਇਹ ਕਈ ਕਈ ਸੋਚਦੇ ਆ ਕਿ ਇਹ ਹਿੰਦੂ, ਇਹ ਵੀਰ ਕਹਿਣ ਲੱਗ ਜਾਂਦੇ ਆ ਕਿ ਇਹ ਖਾਲਿਸਤਾਨੀ ਆ, ਇਹ ਆ, ਉਹ ਆ। ਮੇਰਾ ਵੀਰ ਨਹੀਂ, ਇਹ ਚੀਜ਼ਾਂ ਬਾਅਦ ਦੀ, ਇਹ ਤਾਂ ਆਪਣੀਆਂ ਆਪਾਂ ਆਪਾਂ ਕੀਤਾ ਹੋਇਆ ਸਾਰਾ ਸਿਸਟਮ। ਪਹਿਲਾਂ ਆਪਾਂ ਇਮੀਗ੍ਰਾਂਟਸ ਆ ਉਹਨਾਂ ਦੇ ਲਈ, ਉਹ ਚਾਹੇ ਤੁਸੀਂ ਹਿੰਦੂ ਆ, ਚਾਹੇ ਤੁਸੀਂ ਸਿੱਖ ਆ, ਚਾਹੇ ਤੁਸੀਂ ਕਿਤੋਂ ਦੇ ਆ, ਪਹਿਲਾਂ ਤੁਸੀਂ ਹੈਗੇ ਇਮੀਗ੍ਰਾਂਟਸ। ਔਰ ਦੂਜੀ ਗੱਲ ਹੈਗਾ ਤੁਸੀਂ ਹੈਗੇ ਇੰਡੀਅਨ, ਪਹਿਲਾਂ ਆਪਾਂ ਭਾਰਤੀ। ਅੱਜ ਉਹਨਾਂ ਨੇ ਸਾਡੇ ਨਗਰ ਕੀਰਤਨ ਦੇ ਉੱਪਰ ਵਾਰ ਕੀਤਾ ਜਾਂ ਰੋਕਿਆ ਉਹਨੂੰ, ਕੱਲ ਨੂੰ ਤੁਹਾਡਾ ਵੀ ਕੋਈ ਹਿੰਦੂ ਮੰਦਿਰ ਦਾ ਜਾਂ ਹਿੰਦੂਆਂ ਨੂੰ ਘੇਰ ਸਕਦਾ। ਤੁਸੀਂ ਦੇਖਿਆ ਨਾ ਬੰਗਲਾਦੇਸ਼ ਦੇ ਵਿੱਚ ਕੀ ਹੋਇਆ ਸੀਗਾ, ਇੱਕ ਹਿੰਦੂ ਨੂੰ ਕਿੱਦਾਂ ਸਾੜਿਆ ਗਿਆ, ਕੀ ਕੀ ਕੁਝ ਹੋਇਆ ਗਿਆ, ਪੂਰਾ ਭਾਰਤ ਕੰਬ ਉੱਠਿਆ ਗਿਆ ਉਸ ਇੱਕ ਹਰਕਤ ਦੇ ਨਾਲ। ਸੋ ਆਪਾਂ ਨੂੰ ਬਾਹਰ ਆਏ ਆ, ਅਗਰ ਆਪਾਂ ਕਿਸੇ ਹੋਰ ਦੀ ਕੰਟਰੀ, ਆਪਾਂ ਨੂੰ ਇਕਜੁੱਟ ਹੋ ਕੇ ਰਹਿਣਾ ਪੈਣਾ, ਨਾ ਕਿ ਆਪਾਂ ਨੂੰ ਪਾਟ ਕੇ ਰਹਿਣਾ ਪੈਣਾ। ਨਹੀਂ ਤਾਂ ਫਿਰ ਆਪਣਾ ਹਾਲਾਤ ਤੁਹਾਨੂੰ ਪਤਾ ਹੀ ਆ, ਜਿੰਨੇ ਕਮਜ਼ੋਰ ਹੋਵਾਂਗੇ ਆਪਣੇ ਹਾਲਾਤ ਇਦਾਂ ਦੇ ਹੀ ਹੋਣੇ ਆ। ਸੋ ਬਾਕੀ ਤੁਸੀਂ ਸਾਰੇ ਸਮਝਦਾਰ ਆ, ਪਰ ਉਹ ਬੰਦਿਆਂ ਨੂੰ ਜ਼ਰੂਰ ਨੱਥ ਪਾਇਆ ਕਰੋ ਜਿਹੜੇ ਇਦਾਂ ਦੇ ਕਮੈਂਟ ਕਰਦੇ ਆ। ਤੁਸੀਂ ਕਮੈਂਟ ਉਹਨਾਂ ਦੇ ਪੜ੍ਹ ਕੇ ਉਹਨਾਂ ਨੂੰ ਥੋੜਾ ਜਿਹਾ ਪ੍ਰਸ਼ਾਦ ਉੱਥੇ ਹੀ ਦੇ ਦਿਆ ਕਰੋ, ਔਰ ਉਹਨਾਂ ਦੀ ਜਿਹੜੀ ਸੋਚਣੀ ਆ ਉਹਨਾਂ ਤੋਂ ਸਾਰਾ ਕੁਝ ਪਤਾ ਲੱਗਦਾ ਤੇ ਇਹ ਗੱਲ ਵੀ ਸੱਚੀ ਹੋ ਜਾਂਦੀ ਕਿ ਵਾਕਈ ਹੀ ਪੰਜਾਬੀ ਪੰਜਾਬੀ ਦਾ ਵੈਰੀ ਆ। ਪਰ ਅਸੀਂ ਅਰਦਾਸ ਕਰਦੇ ਆ ਕਿ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੀ, ਜਿੰਨੇ ਆਪਣੇ ਭਰਾ ਬਾਹਰ ਗਏ ਹੋਏ ਆ, ਤੇ ਅੱਗੇ ਤੋਂ ਇਦਾਂ ਦਾ ਕੋਈ ਵੀ ਅਣਹੋਣੀ ਨਾ ਹੋਵੇ। ਸੱਚਾ ਪਾਤਸ਼ਾਹ ਚੜ੍ਹਦੀ ਕਲਾ ਰੱਖੀ ਸਾਰਿਆਂ ਦੀ। ਬਾਕੀ ਇਸ ਦੇ ਬਾਰੇ ਤੁਸੀਂ ਕੁਝ ਕਹਿਣਾ ਹੋਇਆ ਜਾਂ ਤੁਹਾਡੀ ਰਾਏ ਹੋਈ, ਜ਼ਰੂਰ ਕਮੈਂਟ ਕਰਕੇ ਦੱਸਿਓ ਕੀ ਕਹਿਣਾ ਚਾਹੁੰਦੇ ਆ ਤੁਸੀਂ, ਕੀ ਨਹੀਂ ਕਹਿਣਾ ਚਾਹੁੰਦੇ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਔਰ ਬਾਕੀ ਤੁਹਾਡਾ ਆਪਣਾ ਚੈਨਲ ਪੰਜਾਬੀਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.